ਫਤਵਾ ਲੋਕਾਂ ਨੇ ਦਿੱਤਾ, ਬੜਾ ਪਿਆਰ ਦਿੱਤਾ। ਇਸ ਕਰਕੇ ਮੈਂ ਲੋਕਾਂ ਦਾ ਸਿਰ ਝੁਕਾ ਕੇ ਬਹੁਤ ਧੰਨਵਾਦ ਕਰਦਾ। ਆਜ਼ਾਦੀ ਤੋਂ ਬਾਅਦ ਇੱਕ ਇਤਿਹਾਸਕ ਫੈਸਲਾ ਆਇਆ ਕਿ ਸਭ ਤੋਂ ਵੱਡੀ ਲੀਡ ਆਜ਼ਾਦੀ ਤੋਂ ਅੱਜ ਤੱਕ ਜਲੰਧਰ ਦੇ ਵਿੱਚ ਆ ਇਸ ਵਾਰ ਹੋਈ ਹੈ। ਸੋ ਮੈਂ ਲੋਕਾਂ ਦਾ ਜਿਹੜਾ ਫਤਵਾ ਹੈ, ਉਸ ਨੂੰ ਬਹੁਤ ਬਹੁਤ ਸਤਿਕਾਰ ਦੇ ਨਾਲ ਸਵੀਕਾਰ ਕਰਦਾ। ਇਸੇ ਕਰਕੇ ਅੱਜ ਅਸੀਂ ਕੋਈ ਢੋਲ ਟਮੱਕਾ ਨਹੀਂ ਕਰ ਰਹੇ ਔਰ ਬੜੇ ਸਤਿਕਾਰ ਦੇ ਨਾਲ ਗੁਰਦੁਆਰਾ ਸਾਹਿਬ ਮੱਥਾ ਟੇਕਣ ਚੱਲੇ ਹਾਂ ਤੇ ਮੰਦਿਰ ਦੇ ਵਿੱਚ ਮੱਥਾ।
Charanjit Singh Channi ਹੋਣਾ ਦਾ ਜਿਹੜਾ ਕਾਫਲਾ ਇੱਥੇ ਪਹੁੰਚਿਆ ਹੈ ਕਾਊਂਟਿੰਗ ਸੈਂਟਰ ਦੇ ਬਾਹਰ, ਦੇਖ ਸਕਦੇ ਹੋ ਤੁਸੀਂ। ਡਾਕਟਰ ਨਵਜੋਤ ਨਵੀਂ ਜਾਂ ਨਵੇਂ ਨਾਲ ਗੱਲਬਾਤ ਕਰਦੇ ਹਾਂ।
ਬਹੁਤ ਜਲੰਧਰ ਦੇ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ ਕਿ ਐਡੀ ਵੱਡੀ ਲੀਡ ਨਾਲ ਸਾਨੂੰ ਇੱਥੇ ਜਿਤਾ ਕੇ ਭੇਜਿਆ। ਜਿਹੜੇ ਹਿਸਾਬ ਨਾਲ ਉਹਨਾਂ ਨੇ ਸਾਡੀ ਕੰਪੇਨ 'ਚ ਜੋਸ਼ ਪਾਇਆ, ਉਹੀ ਹਿਸਾਬ ਨਾਲ ਉਹਨਾਂ ਨੇ ਸਾਨੂੰ ਵੋਟਾਂ ਪਾ ਕੇ।